ਅਕਾਲ ਚਲਾਣਾ ਕਰਨ ਮਗਰੋਂ, ਅੰਤਿਮ ਸੰਸਕਾਰ ਕਰਨ ਮਗਰੋਂ, ਬਾਕੀ ਦੀਆਂ ਅੰਤਿਮ ਰਸਮਾਂ ਹੋਣ ਤੋਂ ਬਾਅਦ ਫੁੱਲ ਪਾਉਣ ਦੀ ਰਸਮ ਆ, ਜੋ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਦੀ ਰਸਮ ਆ, ਉਹ ਇਸ ਅਸਥਾਨ 'ਤੇ ਕੀਤੀ ਜਾਂਦੀ ਆ। ਸਿੱਖ ਸੰਗਤਾਂ ਆਪਣੇ ਪਰਿਵਾਰ ਦੇ ਜੀਅ ਦੀ ਆਤਮਾ ਦੀ ਸ਼ਾਂਤੀ ਲਈ ਇੱਥੇ ਅਸਥੀਆਂ ਨੂੰ ਜਲ ਪ੍ਰਵਾਹ ਕਰਦੀਆਂ ਨੇ। ਇਸ ਅਸਥਾਨ ਦਾ ਨਾਮ ਆ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ। ਇੱਥੋਂ ਦੇ ਪ੍ਰਬੰਧ ਬਾਰੇ ਪੂਰੀ ਜਾਣਕਾਰੀ ਲੈ ਕੇ ਅਸੀਂ ਤੁਹਾਡੇ ਵਾਸਤੇ ਆਏ ਹਾਂ। ਵੀਡੀਓ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਾਣਕਾਰੀ ਹਰ ਇੱਕ ਤੱਕ ਪਹੁੰਚੇ। ਇਸ ਸਥਾਨ ਦੇ ਉੱਤੇ ਜਿਹੜੀ ਆ ਤੁਸੀਂ ਮਾਰਕੀਟ ਦੇਖ ਰਹੇ ਹੋ, ਇੱਥੋਂ ਬਰਤਨ ਵਗੈਰਾ ਖਰੀਦਦੀਆਂ ਨੇ ਸਿੱਖ ਸੰਗਤਾਂ। ਉਸ ਉੱਤੇ ਆਪਣੇ ਵਿਛੜੀ ਹੋਈ ਰੂਹ, ਪਰਿਵਾਰ ਦੇ ਜਿਹੜਾ ਜੀਅ ਉਹਨਾਂ ਤੋਂ ਵਿਛੜ ਗਿਆ ਹੈ, ਉਸ ਦਾ ਨਾਮ ਅੰਕਿਤ ਕੀਤਾ ਜਾਂਦਾ। ਮਸ਼ੀਨਾਂ ਦੇ ਦੁਆਰਾ ਭਾਂਡਿਆਂ ਦੇ ਉੱਤੇ, ਬਰਤਨਾਂ ਦੇ ਉੱਤੇ ਨਾਂ ਲਿਖਾ ਕੇ ਇਹ ਬਰਤਨ ਆਪਣੇ ਰਿਸ਼ਤੇਦਾਰਾਂ ਨੂੰ ਦਿੰਦੀਆਂ ਨੇ ਇੱਕ ਯਾਦ ਵਜੋਂ, ਤਾਂ ਜੋ ਵੀ ਉਹ ਬਰਤਨ ਨੂੰ ਦੇਖ ਕੇ ਉਸ ਪਰਿਵਾਰ ਦੇ ਜੀਅ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਸਕੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਦੁਆਰਾ ਤੀਰ ਸਾਹਿਬ ਨਾਂ ਦੇ ਅਸਥਾਨ ਤੋਂ ਤੀਰ ਮਾਰ ਕੇ ਇਸ ਜਗ੍ਹਾ ਨੂੰ ਪ੍ਰਗਟ ਕੀਤਾ ਸੀ। ਛੇਵੇਂ ਪਾਤਸ਼ਾਹ ਅਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਜੀ ਦੇ ਅੰਤਿਮ ਸੰਸਕਾਰ ਇਸੇ ਜਗ੍ਹਾ 'ਤੇ ਹੋਏ ਨੇ ਅਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਦਿੱਲੀ ਵਿਖੇ ਸੰਸਕਾਰ ਹੋਣ ਤੋਂ ਬਾਅਦ ਉਹਨਾਂ ਦਾ ਅੰਗੀਠਾ ਇੱਥੇ ਲਿਆਂਦਾ ਗਿਆ। ਇੱਥੇ ਉਹਨਾਂ ਦੇ ਫੁੱਲ, ਜੋ ਵੀ ਅਸਥੀਆਂ ਇੱਥੇ ਜਲ ਪ੍ਰਵਾਹ ਕੀਤੇ ਗਏ ਅਤੇ ਇੱਥੇ ਵਰਦਾਨ ਪ੍ਰਾਪਤ ਹੈ ਇਸ ਅਸਥਾਨ ਨੂੰ ਵੀ ਜੋ ਵੀ ਇੱਥੇ ਆਪਣੇ ਫੁੱਲ ਇੱਥੇ ਅਰਪਣ ਕਰੇਗਾ, ਜਲ ਭੇਂਟ ਕਰੇਗਾ, ਉਹਨਾਂ ਨੂੰ ਮੁਕਤੀ ਪ੍ਰਾਪਤ ਹੋਵੇਗੀ। ਇਸ ਲਈ ਦੂਰੋਂ ਨੇੜਿਓਂ, ਦੇਸ਼ਾਂ ਵਿਦੇਸ਼ਾਂ ਤੋਂ ਜਿੱਥੇ ਵੀ ਸਿੱਖ ਵੱਸਦੇ ਨੇ, ਆਪਣੇ ਪਰਿਵਾਰ ਦੇ ਜੀਅ ਦੀ ਆਤਮਾ ਦੀ ਸ਼ਾਂਤੀ ਲਈ ਇੱਥੇ ਅਸਥੀਆਂ ਨੂੰ ਜਲ ਪ੍ਰਵਾਹ ਕਰਦੇ ਨੇ। ਸਾਰਾ ਇਤਿਹਾਸ ਇੱਥੇ ਬੋਰਡ ਉੱਤੇ ਲਿਖਿਆ ਹੋਇਆ, ਤੁਸੀਂ ਸਕਰੀਨਸ਼ਾਟ ਲਿਖ ਕੇ ਪੜ੍ਹ ਵੀ ਸਕਦੇ ਹੋ। ਇਸ ਸਥਾਨ ਨੂੰ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ ਕਿਹਾ ਜਾਂਦਾ। ਸਾਰੀਆਂ ਸਿੱਖ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ। ਹੋਰ ਵੀ ਜੋ ਸੰਗਤਾਂ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜਾਂਦੀਆਂ ਨੇ, ਰਸਤੇ ਵਿੱਚ ਇੱਥੇ ਨਤਮਸਤਕ ਹੋ ਕੇ ਅੱਗੇ ਜਾਂਦੀਆਂ ਹਨ। ਇੱਥੇ ਮੱਥਾ ਟੇਕਣ ਤੋਂ ਬਾਅਦ ਗੱਡੀਆਂ ਵਾਸਤੇ ਇੱਥੇ ਪਾਰਕਿੰਗ ਬਣਾਈ ਗਈ ਹੈ, ਤਾਂ ਜੋ ਯਾਤਰੀਆਂ ਨੂੰ ਕੋਈ ਵੀ ਅਸੁਵਿਧਾ ਜਾਂ ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਪਰਲੇ ਪਾਸੇ ਵੀ ਇੱਕ ਗਰਾਊਂਡ ਆ, ਉੱਥੇ ਵੀ ਗੱਡੀਆਂ ਖੜ੍ਹਾਉਣ ਲਈ ਬਹੁਤ ਵਧੀਆ ਜਗ੍ਹਾ ਬਣਾਈ ਹੋਈ ਆ। ਹੋਰ ਵੀ ਜੋ ਆਪਣੀਆਂ ਡੇਲੀ ਦੀਆਂ ਜੋ ਵੀ ਆਪਣੀਆਂ ਹੁੰਦੀਆਂ ਜ਼ਰੂਰਤਾਂ, ਉਹ ਸਾਰੀਆਂ ਇੱਥੇ ਉਹ ਸਾਰਾ ਕਾਸੇ ਦਾ ਪ੍ਰਬੰਧ ਕੀਤਾ ਗਿਆ ਹੈ। ਜਥੇਦਾਰਾਂ ਵੱਲੋਂ, ਧਾਰਮਿਕ ਸ਼ਖਸੀਅਤਾਂ ਵੱਲੋਂ ਇੱਥੇ ਗ੍ਰਾਂਟਾਂ ਭੇਟ ਕਰਕੇ, ਇੱਥੇ ਉਦਘਾਟਨ ਕਰ ਕਰਕੇ ਇੱਥੇ ਬਹੁਤ ਸਾਰੀਆਂ ਇਮਾਰਤਾਂ, ਬਹੁਤ ਸਾਰਾ ਇੱਥੇ ਕਿ ਪ੍ਰਬੰਧ ਵਧੀਆ ਕੀਤਾ ਗਿਆ ਹੈ ਅਤੇ ਸੋਹਣਾ ਬਣਾਉਣ ਲਈ ਘਾਹ ਦੇ ਮੈਦਾਨ, ਖੁੱਲ੍ਹੇ ਖੁੱਲ੍ਹੇ ਗਰਾਊਂਡ। ਇਸ ਜਗ੍ਹਾ ਉੱਤੇ ਜੋ ਵੀ ਦੇਗ ਇੱਥੇ ਵਰਤਾਈ ਜਾਂਦੀ ਹੈ ਜਾਂ ਜੋ ਆਪਾਂ ਦੇਗ ਕਰਾਉਣੀ ਹੁੰਦੀ ਹੈ, ਇੱਥੇ ਜਗ੍ਹਾ 'ਤੇ ਦੇਗ ਦੀਆਂ ਪਰਚੀਆਂ ਕਟਵਾ ਕੇ ਅੱਗੇ ਸੰਗਤਾਂ ਦੇਗ ਕਰਾਉਂਦੀਆਂ ਹਨ। ਇੱਥੇ ਕੋਈ ਵੀ ਜਿਹੜੀ ਆਪਾਂ ਰਾਸ਼ੀ ਭੇਂਟ ਕਰਨੀ ਹੁੰਦੀ ਆ, ਇਸ ਸਥਾਨ 'ਤੇ ਉਹ ਰਾਸ਼ੀ ਭੇਂਟ ਹੁੰਦੀ ਹੈ। ਇੱਥੇ ਜੋੜਾ ਘਰ ਦੇ ਵਿੱਚ, ਗਠੜੀ ਘਰ ਦੇ ਵਿੱਚ ਆਪਣਾ ਸਮਾਨ ਆਪਾਂ ਜਾਂ ਜੋੜੇ ਜਮ੍ਹਾਂ ਕਰਾ ਸਕਦੇ ਹਨ, ਜੋ ਯਾਤਰੀ ਇੱਥੇ ਯਾਤਰਾ ਕਰਨ ਆਉਂਦੇ ਆ। ਇਸ ਤੋਂ ਅੱਗੇ ਲੰਗਰ ਹਾਲ ਆ। ਲੰਗਰ ਹਾਲ ਦੇ ਵਿੱਚ ਸੰਗਤਾਂ ਲੰਗਰ ਛਕਦੀਆਂ ਹਨ ਅਤੇ ਸੰਗਤ ਅਤੇ ਪੰਗਤ, ਜੋ ਗੁਰੂ ਸਾਹਿਬ ਵੱਲੋਂ ਆਪਾਂ ਨੂੰ ਉਪਦੇਸ਼ ਦਿੱਤਾ ਗਿਆ ਹੈ, ਉਸ ਉਪਦੇਸ਼ ਦੇ ਅਨੁਸਾਰ ਸਾਰੀਆਂ ਜਾਤਾਂ ਦੇ ਲੋਕ ਇੱਕ ਪੰਗਤ ਦੇ ਵਿੱਚ ਬੈਠ ਕੇ ਇਨਸਾਨੀਅਤ ਨੂੰ ਬਰਕਰਾਰ ਰੱਖਦੇ ਹਨ। ਇਸ ਤੋਂ ਅੱਗੇ ਬਾਉਲੀ ਸਾਹਿਬ ਹੈ, ਜਿੱਥੇ ਕਿ ਸੰਗਤਾਂ ਦੇ ਜੋ ਵੀ ਹੈ ਨਾ ਅੰਤਿਮ ਸੰਸਕਾਰ ਤੋਂ ਬਾਅਦ ਜੋ ਅਸਥੀਆਂ ਬਚਦੀਆਂ ਹਨ, ਉਹਨਾਂ ਦੇ ਇੱਥੇ ਫੁੱਲ ਆ ਜਿਹੜੇ ਉਹ ਸਤਲੁਜ ਦਰਿਆ ਦੇ ਵਿੱਚ ਪਾਏ ਜਾਂਦੇ ਹਨ। ਇਸ ਸਥਾਨ 'ਤੇ ਮੁਕਤੀ ਮਿਲਦੀ ਹੈ ਜੋ ਵੀ ਇਸ ਸਥਾਨ 'ਤੇ ਫੁੱਲ ਜਲ ਭੇਂਟ ਕਰਦੇ ਆ। ਪਹਿਲਾਂ ਪਰਲੇ ਪੁਲ 'ਤੇ, ਜਿਹੜਾ ਲੱਕੜੀ ਦਾ ਪੁਲ ਸੀ, ਉੱਥੇ ਅਸਥੀਆਂ ਪ੍ਰਵਾਹ ਕੀਤੀਆਂ ਜਾਂਦੀਆਂ ਸੀ। ਹੁਣ ਇੱਥੇ ਸੋਹਣਾ ਪ੍ਰਬੰਧ ਹੋ ਗਿਆ। ਹੁਣ ਇਸ ਨਵੇਂ ਪੁਲ ਤੋਂ ਸੰਗਤਾਂ ਖੜ੍ਹ ਕੇ ਇੱਥੇ ਅਸਥੀਆਂ ਪ੍ਰਵਾਹ ਕਰਦੀਆਂ ਹਨ, ਜਲ ਪ੍ਰਵਾਹ। ਬਹੁਤ ਵਧੀਆ ਪ੍ਰਬੰਧ ਆ ਇੱਥੇ। ਦੇਖੋ ਕਿੰਨਾ ਸੋਹਣਾ, ਕਿੰਨੇ ਯਾਤਰੀ ਇੱਥੇ ਇਸ਼ਨਾਨ ਕਰ ਰਹੇ ਆ। ਇੱਥੇ ਬੋਰਡ ਦੇ ਉੱਤੇ ਅੰਮ੍ਰਿਤ ਛਕੋ ਸਿੰਘ ਸਜੋ ਨਾਮ ਦਾ ਸੁਨੇਹਾ ਦਿੱਤਾ ਗਿਆ। ਇਸ ਅਸਥਾਨ ਦੇ ਉੱਤੇ, ਇਸ ਸਰੋਵਰ ਦੇ ਵਿੱਚ ਸੰਗਤਾਂ ਅਸਥੀਆਂ ਜਲ ਪ੍ਰਵਾਹ ਕਰਨ ਤੋਂ ਬਾਅਦ ਵਿੱਚ ਇੱਥੇ ਇਸ਼ਨਾਨ ਕਰਕੇ ਗੁਰੂ ਘਰ ਨਤਮਸਤਕ ਹੁੰਦੀਆਂ ਹਨ। ਸਵੇਰੇ 4 ਵਜੇ ਤੋਂ ਬਾਅਦ ਫੁੱਲ ਜਿਹੜੇ ਉਹ ਜਲ ਪ੍ਰਵਾਹ ਕੀਤੇ ਜਾਂਦੇ ਹਨ। ਉਸ ਤੋਂ ਬਾਅਦ ਸਰਟੀਫਿਕੇਟ ਲੈਣ ਲਈ ਜਦੋਂ ਆਪਾਂ ਇੱਧਰ ਆਉਂਦੇ ਹਾਂ ਤਾਂ ਰਸਤੇ ਵਿੱਚ ਡਿਸਪੈਂਸਰੀ ਹੈ, ਜਿੱਥੇ ਮੈਡੀਕਲ ਸਹੂਲਤਾਂ ਹੈ ਨਾ, ਉੱਥੇ ਸੰਗਤਾਂ ਉਹ ਵੀ ਲੈ ਸਕਦੀਆਂ ਹਨ। ਇੱਥੇ ਆਧਾਰ ਕਾਰਡ ਦੀ ਜ਼ਰੂਰਤ ਪੈਂਦੀ ਹੈ ਵੀ ਆਧਾਰ ਕਾਰਡ ਦੇ ਨਾਲ ਜੋ ਵੀ ਵਿੱਚ ਲਿਖਿਆ ਹੁੰਦਾ, ਉਸੇ ਅਨੁਸਾਰ ਹੀ ਇੱਥੇ ਆਪਾਂ ਉਹ ਵੇਰਵਾ ਦੇਣਾ ਹੁੰਦਾ ਅਤੇ ਉਹਦਾ ਆਪਾਂ ਨੂੰ ਆਪਣੇ ਪਰਿਵਾਰ ਦੇ ਜੀਅ ਦਾ ਉਹ ਇੱਕ ਸਰਟੀਫਿਕੇਟ ਮਿਲ ਜਾਂਦਾ ਵੀ ਉਹਦਾ ਇੱਥੇ ਅਸਥੀਆਂ ਜਲ ਪ੍ਰਵਾਹ ਹੋ ਚੁੱਕੀਆਂ ਨੇ। ਇਹ ਸਥਾਨ, ਇਸ ਨੂੰ ਸਰਾਂ ਕਿਹਾ ਜਾਂਦਾ। ਇੱਥੇ ਯਾਤਰੀਆਂ ਜਿਹੜੇ ਯਾਤਰਾ ਕਰਨ ਆਉਂਦੇ ਆ, ਉਹਨਾਂ ਨੂੰ ਠਹਿਰਾਉਣ ਦਾ ਪ੍ਰਬੰਧ ਕੀਤਾ ਜਾਂਦਾ। ਇਸ ਜਗ੍ਹਾ ਦੇ ਉੱਤੇ ਰਾਤ ਨੂੰ ਅਸਥ ਜਿਹੜੇ ਫੁੱਲ ਕਹਿ ਦਿੰਦੇ ਆਪਾਂ ਉਹਨਾਂ ਨੂੰ, ਉਹ ਇੱਥੇ ਲੋਕਰਾਂ ਦੇ ਵਿੱਚ ਰੱਖੇ ਜਾਂਦੇ ਆ ਸੰਭਾਲ ਕੇ, ਤਾਂ ਜੋ ਸਵੇਰੇ 4 ਵਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤੋਂ ਬਾਅਦ ਇੱਥੇ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਣ। ਰਾਤ ਨੂੰ ਅਸਥ ਇੱਥੇ ਰੱਖੇ ਜਾਂਦੇ ਨੇ। ਇਹਨਾਂ ਕਮਰਿਆਂ ਦੇ ਵਿੱਚ ਯਾਤਰੀਆਂ ਨੂੰ ਠਹਿਰਾਉਣ ਦਾ ਪ੍ਰਬੰਧ ਕੀਤਾ ਜਾਂਦਾ ਹੈ। ਹਰ ਕਮਰੇ 'ਚ ਸਾਰੀਆਂ ਸਹੂਲਤਾਂ, ਗਰਮੀਆਂ 'ਚ ਪੱਖੇ, ਕੂਲਰ, ਸਰਦੀਆਂ 'ਚ ਗੀਜ਼ਰ, ਸਾਰੀਆਂ ਸਹੂਲਤਾਂ, ਬਾਥਰੂਮ ਵਗੈਰਾ ਬਹੁਤ ਸਾਫ਼ ਸੁਥਰੇ। 100 ਰੁਪਏ ਇੱਕ ਭੇਟਾ ਦੇ ਰੂਪ ਵਿੱਚ ਇੱਕ ਕਮਰਾ ਚਾਰ ਪੰਜ ਯਾਤਰੀਆਂ ਨੂੰ ਦਿੱਤਾ ਜਾਂਦਾ ਹੈ, ਇੱਕ ਪਰਿਵਾਰ ਨੂੰ, ਮਤਲਬ ਇੱਕ ਪਰਿਵਾਰ ਨੂੰ ਇੱਕ ਕਮਰਾ ਦਿੱਤਾ ਜਾਂਦਾ ਹੈ। ਸਵੇਰੇ 4 ਵਜੇ ਇੱਥੇ ਅਸਥ ਪ੍ਰਵਾਹ ਕਰਕੇ ਇਸ ਜਗ੍ਹਾ ਤੋਂ ਸਰਟੀਫਿਕੇਟ ਪ੍ਰਾਪਤ ਕੀਤਾ ਜਾਂਦਾ। ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਹਨ। ਪਰਿਵਾਰ ਦਾ ਇੱਕ ਜੀਅ ਖੜ੍ਹ ਕੇ ਸਾਰੇ ਵੇਰਵਾ ਇੱਥੇ ਰਜਿਸਟਰਾਂ ਦੇ ਵਿੱਚ ਦਰਜ ਕਰਵਾ ਦਿੱਤਾ ਜਾਂਦਾ ਹੈ। ਇੱਕ ਯਾਦਗਾਰ ਵਜੋਂ ਇੱਕ ਕਹਿ ਲਈਏ ਵੀ ਇੱਥੇ ਇੱਕ ਇਸ ਸੰਸਥਾ ਦੇ ਵਿੱਚ ਬਹੁਤ ਸੋਹਣਾ ਪ੍ਰਬੰਧ ਆ, ਬਹੁਤ ਹੀ ਜ਼ਿਆਦਾ। ਇੱਥੇ ਬਾਅਦ 'ਚ ਦਸਤਖਤ ਵਗੈਰਾ ਕਰਵਾ ਕੇ ਆਧਾਰ ਕਾਰਡ ਦੇ ਵਿੱਚ ਜੋ ਜਾਣਕਾਰੀ ਹੁੰਦੀ ਹੈ, ਉਸੇ ਅਨੁਸਾਰ ਸਰਟੀਫਿਕੇਟ ਬਣਾਇਆ ਜਾਂਦਾ। ਕੋਈ ਐਂ ਨਹੀਂ ਵੀ ਜਿਵੇਂ ਆਪਣੇ ਘਰਾਂ 'ਚ ਤਾਂ ਆਪਾਂ ਕੋਈ ਛੋਟਾ ਨਾਮ ਲੈਂਦੇ ਹੁੰਦੇ ਹਾਂ, ਹੈ ਨਾ, ਕੱਚਾ ਨਾਮ ਹੁੰਦੇ ਆ ਜਿਵੇਂ, ਅਤੇ ਉੱਥੇ ਉਹ ਕਾਗਜ਼ਾਂ ਦੇ ਵਿੱਚ ਕੋਈ ਹੋਰ ਨਾਮ ਹੁੰਦਾ। ਇਸ ਕਰਕੇ ਉਹ ਸਪੈਸ਼ਲ ਕਹਿੰਦੇ ਆ ਵੀ ਜੋ ਆਧਾਰ ਕਾਰਡ ਦੇ ਵਿੱਚ ਜਾਂ ਕਿਸੇ ID proof ਦੇ ਵਿੱਚ ਸਹੀ ਵੇਰਵਾ, ਸਿਰਫ ਤੁਸੀਂ ਉਹੀ ਸਾਡੇ ਕੋਲ ਇੱਥੇ ਲਿਖਵਾਓ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਕੱਲ੍ਹ ਨੂੰ, ਹੈ ਨਾ। ਸੌ ਥਾਵਾਂ 'ਤੇ ਰਿਕਾਰਡ ਦੀ ਆਪਾਂ ਨੂੰ ਕਈ ਵਾਰੀ ਜ਼ਰੂਰਤ ਪੈ ਜਾਂਦੀ ਆ। ਅਤੇ ਇਹ ਜਿਹੜੀ ਅੱਗੇ ਆਪਾਂ ਦੇਖ ਰਹੇ ਹਾਂ, ਇਹ ਬਾਬਾ ਗੁਰਦਿੱਤਾ ਜੀ ਦੇ ਛੇਵੇਂ ਪਾਤਸ਼ਾਹ ਦੇ ਵੱਡੇ ਸਪੁੱਤਰ ਦੀ ਜਗ੍ਹਾ। ਇੱਥੇ ਸੰਗਤਾਂ ਆਉਂਦੀਆਂ ਹਨ, ਨਤਮਸਤਕ ਹੁੰਦੀਆਂ ਨੇ। ਇਹ ਬਾਬਾ ਬੁੱਢਣ ਸ਼ਾਹ ਜੀ ਦਾ ਅਸਥਾਨ ਹੈ। ਇੱਥੇ ਸ਼ੇਰ ਅਤੇ ਬੱਕਰੀ ਇੱਕੋ ਘਾਟ ਤੋਂ ਪਾਣੀ ਪੀਂਦੇ ਸਨ। ਕਿਹਾ ਜਾਂਦਾ ਹੈ ਕਿ ਜੋ ਇੱਥੇ ਕੀਰਤਪੁਰ ਸਾਹਿਬ ਫੁੱਲ ਪਾਉਣ ਆਉਂਦੇ ਆ, ਇਹਨਾਂ ਸਥਾਨਾਂ ਉੱਤੇ ਮੱਥਾ ਟੇਕਣ ਨਾਲ ਹੀ ਫਲ ਪ੍ਰਾਪਤ ਹੁੰਦਾ ਹੈ। ਇਸ ਲਈ ਸਾਰੀਆਂ ਸਿੱਖ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਹਨ, ਸ਼ਰਧਾ ਦੇ ਵਿੱਚ ਅਰਦਾਸ ਕਰਦੀਆਂ ਹਨ ਵੀ ਸਾਡੇ ਪਰਿਵਾਰ ਦੇ ਜੀਅ ਨੂੰ, ਆਤਮਾ ਨੂੰ ਸ਼ਾਂਤੀ ਮਿਲੇ, ਮੁਕਤੀ ਮਿਲੇ। ਸੰਗਤ ਜੀ, ਆਪਣੇ ਪਰਿਵਾਰ ਦੇ ਜੀਅ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਲਿਖ ਦਿਓ ਕਮੈਂਟ ਦੇ ਵਿੱਚ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਜਾਣਕਾਰੀ ਹਰ ਇੱਕ ਤੱਕ ਪਹੁੰਚ ਸਕੇ।